ਦੇਖੋ, ਪ੍ਰੈਸ ਨਾਲ ਤੁਹਾਡੇ ਨਾਲ ਮਿਲਣ ਦਾ ਇੱਛਾ ਸੀ, ਉਹ ਇਸ ਕਰਕੇ ਕਿ ਮੈਂ ਦੋ ਦਿਨ ਪਹਿਲਾਂ ਜਿਹੜੇ ਦੋ ਹਜ਼ਾਰ ਇੱਕ ਬੈਚ ਦੇ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਜੀ ਹੋਣਾਂ ਨੇ ਆਤਮ ਹੱਤਿਆ ਕੀਤੀ ਹੈ, ਉਹਨੂੰ ਬੜਾ ਨੇੜੇ ਤੋਂ ਵੇਖਿਆ ਸੀ, ਬੈਕਗ੍ਰਾਉਂਡ ਪਤਾ ਕੀਤੀ ਸੀ ਸਾਰੇ ਕੇਸ ਦੀ, ਫਿਰ ਪਰਿਵਾਰ ਨੂੰ ਮਿਲਣ ਗਿਆ ਸੀ, ਕਿਉਂਕਿ ਮੈਨੂੰ ਨਿੱਜੀ ਤੌਰ ਤੇ ਬਤੌਰ ਪੁਲਿਸ ਅਫਸਰ, ਇੱਕ ਆਈਪੀਐਸ ਬ੍ਰਦਰਹੁੱਡ ਦੇ ਤੌਰ ਤੇ ਬਹੁਤ ਦੁੱਖ ਮਹਿਸੂਸ ਹੋਇਆ। ਜਿਹੜਾ ਉਹਨਾਂ ਦਾ ਸੁਸਾਈਡ ਨੋਟ ਸੀਗਾ, ਉਹਨੂੰ ਜਦੋਂ ਪੜ੍ਹਿਆ, ਉਹਦੇ ਤੋਂ ਸੁਣ ਕੇ, ਵੇਖ ਕੇ, ਪੜ੍ਹ ਕੇ, ਮੈਂ ਤਿੰਨ ਦਹਾਕੇ ਪੁਲਿਸ ਚ ਰਿਹਾ ਆਈਪੀਐਸ ਅਫਸਰ ਦੇ ਤੌਰ ਤੇ ਵੀ, ਤੇ ਮੈਨੂੰ ਪਤਾ ਹੈ ਕਿ ਉਹ ਹਕੀਕਤਨ ਇਹੋ ਜਿਹੀਆਂ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ। ਪਰ ਇੱਕ ਦੋ ਹਜ਼ਾਰ ਇੱਕ ਬੈਚ ਜਿਹਦੀ ਚੌਵੀ ਸਾਲ ਦੀ ਪੁਲਿਸ ਦੇ ਵਿੱਚ ਸਰਵਿਸ ਹੋ ਗਈ ਹੋਏ ਔਰ ਉਹ ਆਈਜੀ ਏਡੀਜੀ ਰੈਂਕ ਤੇ ਪਹੁੰਚਿਆ ਹੋਏ, ਉਹਦੇ ਧਰਮ ਪਤਨੀ ਸਾਹਿਬਾਂ ਆਪ ਆਈਏਐਸ ਅਫਸਰ ਹੋਣ, ਉਹਨਾਂ ਦੀਆਂ ਦੋ ਬੇਟੀਆਂ ਵੀ ਨੇ ਨੌਜਵਾਨ, ਜੇ ਉਹ ਇੱਕ ਆਈਪੀਐਸ ਅਫਸਰ ਆਪਣੇ ਆਪ ਨੂੰ ਆਤਮ ਹੱਤਿਆ ਕਰ ਲੈਂਦਾ ਹੈ ਤੇ ਬਹੁਤ ਹੀ ਦੁੱਖ ਵਾਲੀ ਗੱਲ ਆ, ਪੁਲਿਸ ਬ੍ਰਦਰਹੁੱਡ ਵਾਸਤੇ ਵੀ, ਸਮਾਜ ਵਾਸਤੇ ਵੀ, ਦਲਿਤ ਭਾਈਚਾਰੇ ਵਾਸਤੇ ਵੀ। ਲੇਕਿਨ ਸਾਡੀ ਸਾਰਿਆਂ ਦੀ ਜੱਗ ਬੀਤੀ ਆ, ਲੇਕਿਨ ਪਰਿਵਾਰ ਦੀ ਉਹ ਹੱਡ ਬੀਤੀ। ਇਸ ਕਰਕੇ ਮੈਂ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਜਦੋਂ ਉਹਨਾਂ ਮੈਂ ਤੇ ਮੇਰੇ ਧਰਮ ਪਤਨੀ ਗਏ ਨੇ ਤੇ ਸਾਰੀ ਗੱਲਬਾਤ ਸੁਣੀ ਹੈ, ਉਸ ਤੋਂ ਬਾਅਦ ਆ ਕੇ ਮੈਂ ਇੱਕ ਗੱਲ ਕਹੀ ਸੀ ਸੁਣ ਕੇ ਕਿ ਇੱਕ ਤੇ ਉਹਨਾਂ ਦੇ ਸੁਸਾਈਡ ਨੋਟ ਅੱਠ ਪੇਜ ਦਾ ਜਿਹੜਾ ਹੈ, ਉਹਦੇ ਚ ਕਲੀਅਰ ਗੱਲ ਹੁੰਦੀ ਹੈ ਕਿ ਉਹ ਦੋ ਹਜ਼ਾਰ ਉੱਨੀ ਵੀਹ ਤੋਂ ਆਪਣੀਆਂ ਪ੍ਰਤੀਬੇਨਤੀਆਂ ਕਰ ਰਹੇ ਸੀ, ਅਨੋਨਿਮਸ ਤੇ ਸਿਊਡੋਨਿਮਸ ਕੰਪਲੇਂਟਸ ਕਰਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਸੀ ਔਰ ਫੇਰ ਟ੍ਰਿਗਰ ਹੋਇਆ ਜਿਹੜਾ ਇੱਕ ਪਰਚਾ ਇੱਕ ਪੀਐਸਓ ਦੇ ਖਿਲਾਫ ਉਹਨਾਂ ਦੇ ਢਾਈ ਲੱਖ ਦੇ ਕਿਸੇ ਕਰਪਸ਼ਨ ਦੇ ਮੈਟਰ 'ਚ ਦਰਜ ਕੀਤਾ ਉਹਨਾਂ ਦੇ ਪੀਐਸਓ ਦੇ ਖਿਲਾਫ। ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਜਿਹੜੀਆਂ ਪੁਲਿਸ ਮਹਿਕਮੇ 'ਚ, ਖਾਸ ਕਰਕੇ ਪੁਲਿਸ ਦੇ ਸੀਨੀਅਰ ਲੈਵਲ ਤੇ ਗਰੁੱਪਿਜ਼ਮ ਜਾਂ ਵ- ਵੱਖਵਾਦ ਕਾਸਟ ਲਾਈਨਸ ਤੇ, ਰੀਜਨ ਲਾਈਨਸ ਤੇ ਜਾਂ ਕਮਿਊਨਲ ਲਾਈਨਸ ਤੇ ਐਗਜ਼ਿਸਟ ਕਰਦਾ ਆ, ਉਹ ਸਾਡੇ ਲਈ ਇਸ ਹੱਦ ਤੱਕ ਪਹੁੰਚ ਗਿਆ ਹੈ ਕਿ ਇੱਕ ਪੜ੍ਹੇ ਲਿਖੇ ਪਰਿਵਾਰ ਦਾ ਇੱਕ ਸਿਰਕੱਢ ਇਨਸਾਨ ਆਪਣੀ ਜਾਨ ਲੈ ਗਿਆ।
ਸਰ, ਤੁਸੀਂ ਪਰਿਵਾਰ ਨਾਲ ਮਿਲੇ ਉਹਨਾਂ ਦੇ, ਅ, ਪਰਿਵਾਰ ਨਾਲ ਤੁਸੀਂ ਮੁਲਾਕਾਤ ਕੀਤੀ ਹੈਗੀ ਹੈ। ਪਰਿਵਾਰ ਕਿੱਦਾਂ ਦਾ ਇਨਸਾਫ ਮੰਗਦਾ ਹੈ ਸਰ? ਕੀ ਲੱਗਦਾ ਹੈਗਾ ਉਸ ਵਕਤ ਜਿਹੜੇ ਡੀਜੀਪੀ ਦੇ ਵੀ ਕਾਫੀ ਪ੍ਰੈਸ਼ਰ ਆਈ ਸੀ, ਹੁੰਦਾ ਚਲੋ ਪਤਾ ਸਰ, ਪਰਿਵਾਰ ਕਿੱਦਾਂ ਦੀ ਸਰ ਇਨਸਾਫ ਦੀ ਮੰਗ ਕਰਦਾ?
ਦੇਖੋ, ਪਰਿਵਾਰ ਨੇ ਕੋਈ ਆਰਡੀਨਰੀ ਪਰਿਵਾਰ ਨਹੀਂ ਆ ਉਹ। ਉਹਨਾਂ ਦੀ ਜਿਹੜੀ ਡਿਮਾਂਡ ਆ ਕਿ ਜਿਨ੍ਹਾਂ ਦੇ ਕਾਰਨ ਜਿਹੜਾ ਸੁਸਾਈਡ ਨੋਟ ਆ, ਕਾਇਦ ਕਾਨੂੰਨ ਦੇ ਅਨੁਸਾਰ ਜਿਹੜਾ ਸੁਸਾਈਡ ਨੋਟ ਆ, ਉਹਦੀ ਲੀਗਲ ਸੈਂਕਟਿਟੀ ਨਾਰਮਲ ਗੱਲਾਂ ਬਾਤਾਂ ਨਾਲੋਂ, ਸਟੇਟਮੈਂਟਸ ਨਾਲੋਂ ਕਿਤੇ ਜ਼ਿਆਦਾ ਹੈ ਔਰ ਉਹਨੂੰ ਹਰ ਇੱਕ ਕੋਰਟਸ, ਸਾਡੀਆਂ ਜਿਹੜੀਆਂ ਆਨਰੇਬਲ ਕੋਰਟਸ ਨੇ, ਮੰਨਦੀਆਂ। ਜਿਹੜੀ ਗੱਲ ਇਹ ਹੈ ਕਿ ਇੱਕ ਤੇ ਉਹਨਾਂ ਨੇ ਉਹਨਾਂ ਨਾਲ ਜੋ ਪਿੱਛੇ ਬੀਤਿਆ ਤੇ ਉਸ ਕਰਕੇ ਉਹਨਾਂ ਨੇ ਆਤਮ ਹੱਤਿਆ ਕੀਤੀ, ਫਿਰ ਆਤਮ ਹੱਤਿਆ ਵਾਲੀ ਗੱਲ ਆ ਗਈ। ਉਸ ਤੋਂ ਬਾਅਦ ਆ ਗਈ ਕਿ ਆਤਮ ਹੱਤਿਆ ਕਰਨ ਤੋਂ ਬਾਅਦ ਜੋ ਡਿਲੇ ਹੋਈ ਐਫ ਆਈ ਆਰ ਤਿੰਨ ਦਿਨ ਵਾਸਤੇ ਖਾਸ ਕਰਕੇ, ਜਾਂ ਉਹਦਾ ਜਿਹੜਾ ਕੰਟੈਂਟ ਆ ਉਹ ਉਹਨਾਂ ਦੇ ਦੱਸਣ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਤਾਂ ਸੁਸਾਈਡ ਨੋਟ ਪੜ੍ਹਨ ਤੋਂ ਬਾਅਦ ਵੀ ਜੱਗ ਜ਼ਾਹਰ ਹੁੰਦਾ ਆ। ਉੱਥੋਂ ਇਹ ਲੱਗਿਆ ਕਿ ਉਹਨਾਂ ਨੂੰ ਫੇਰ ਵੀ ਨਿਆਂ ਨਹੀਂ ਮਿਲ ਰਿਹਾ। ਤੇ ਮੈਂ ਇਸ ਗੱਲ ਨਾਲ ਸਹਿਮਤ ਹਾਂ ਫਿਰ ਪਰਿਵਾਰ ਦੇ ਨਾਲ, ਕਿਉਂਕਿ ਪਰਿਵਾਰ ਨਾਲ ਅਸੀਂ ਬੈਠੇ ਦੋਨੇ ਜਣੇ, ਮੇਰੇ ਵਾਈਫ ਡਾਕਟਰ ਨੇ, ਅਸੀਂ ਦੋਨੇ ਜਣੇ ਕੋਈ ਦੋਨੇ ਜਣੇ ਤਜਰਬਾ ਰੱਖਦੇ ਹਾਂ। ਅਸੀਂ ਗੱਲ ਸੁਣਨ ਤੋਂ ਬਾਅਦ ਇਹ ਦੇਖਿਆ ਕਿ ਜੇ ਇੱਕ ਆਈਪੀਐਸ ਰੈਂਕ ਦੇ ਅਫਸਰ ਦੀ ਸਟੇਟਮੈਂਟ ਤੇ ਐਜ਼ it is ਪਰਚਾ ਨਾ ਹੋਵੇ, ਜਿਹੜਾ ਕਾਨੂੰਨ ਕਹਿੰਦਾ ਹੈ, ਕਨਸਟੀਟਿਊਸ਼ਨਲ ਬੈਂਚ ਦੀ ਬੈਂਚ ਆਨਰੇਬਲ ਸੁਪਰੀਮ ਕੋਰਟ ਦੀ ਜੱਜਮੈਂਟ ਕਹਿੰਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਸ਼ੈਡੋ ਇਨਫਲੂਐਂਸ ਕਰ ਰਿਹਾ ਸੀ ਔਰ ਨਹੀਂ ਹੋ ਰਿਹਾ। ਉਹਦੇ ਤੋਂ ਉਹਨਾਂ ਨੇ ਜਿਹੜਾ ਇੱਕ ਸਟੈਂਡ ਲਿਆ ਕਿ ਅਸੀਂ ਪੋਸਟਮਾਰਟਮ ਨਹੀਂ ਕਰਨ ਦਿਆਂਗੇ ਆਪਣੇ ਡਿਸੀਜ਼ਡ ਫਾਦਰ ਦਾ ਤੇ ਹਸਬੰਡ ਦਾ, ਇਹ ਉਹਨਾਂ ਦਾ ਇੱਕ ਪ੍ਰੋਟੈਸਟ ਆ ਔਰ they have every right to protest ਇੰਨੀਆਂ ਜੜੀਆਂ ਜਿਹੜਾ ਉਹ ਅਨਜਸਟਿਸ ਫੇਸ ਕਰ ਰਹੇ ਨੇ। ਅਦਰਵਾਈਜ਼ ਸਾਇੰਟੀਫਿਕਲੀ ਐਵੀਡੈਂਸ ਦੇ ਤੌਰ ਤੇ ਪੋਸਟਮਾਰਟਮ ਹੋਣਾ ਜ਼ਰੂਰੀ ਹੈ, ਪਰ ਬਤੌਰ ਪੁਲਿਸ ਅਫਸਰ ਦੇਖਿਆ ਹੈ, ਕਈ ਵਾਰੀ ਐਸਡੀਐਮ ਕੋਲੋਂ ਪਰਮਿਸ਼ਨ ਲੈ ਕੇ, ਤੁਸੀਂ ਵੀ ਦੇਖਿਆ ਹੋਊਗਾ ਕਿ ਪੋਸਟਮਾਰਟਮ ਨਹੀਂ ਵੀ ਕਰਦੇ, ਐਸਡੀਐਮ ਡਿਨਾਈ ਕਰ ਸਕਦਾ ਹੈ, ਲੇਕਿਨ ਇਹ ਤਫਤੀਸ਼ ਦੇਖੇਗੀ ਕਿ ਉਹਦੀ ਕਿੰਨੀ ਜ਼ਰੂਰਤ ਹੈ।
ਸਰ, ਇੱਕ ਰੋਹਤਕ
ਅੱਜ ਪੋਸਟਮਾਰਟਮ ਹੋ ਰਿਹਾ ਸਰ, ਅੱਜ ਕਿਸ ਤਰੀਕੇ ਨਾਲ ਦੇਖਿਆ ਜਾਏ ਕਿ ਪਰਿਵਾਰ ਦੀ ਗੱਲ ਬਣ ਲਈ ਹੈ ਸਾਰੀਆਂ ਚੀਜ਼ਾਂ, ਕੋਈ ਗੱਲਬਾਤ ਹੋਈ, ਰਾਬਤਾ ਹੋਇਆ?
ਦੇਖੋ, ਮੈਂ ਰਾਬਤਾ ਨਹੀਂ ਕੀਤਾ, ਲੇਕਿਨ ਹੋ ਸਕਦਾ ਕੋਰਟ ਨੇ ਮੁਦਾਖਲਤ ਕੀਤੀ ਹੋਏ ਜਾਂ ਪਰਿਵਾਰ ਨੇ ਵਿਚਾਰ ਕੀਤੀ ਹੋਏ ਔਰ ਪੋਸਟਮਾਰਟਮ ਹੋਏ। ਪੋਸਟਮਾਰਟਮ ਸਾਇੰਟੀਫਿਕ ਐਵੀਡੈਂਸ ਦੇ ਤੌਰ ਤੇ ਫਾਈਲ ਵਾਸਤੇ ਜ਼ਰੂਰੀ ਹੈ। ਜੇ ਪੋਸਟਮਾਰਟਮ ਹੋ ਰਿਹਾ ਹੈ, ਪਰਿਵਾਰ ਨਾਲ ਸਹਿਮਤੀ ਹੋ ਗਈ ਹੈ, ਤੇ ਕੋਈ ਇਹਦੇ 'ਚ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਚੰਗੀ ਗੱਲ ਹੈ।
ਮਾਮਲਾ ਹੈ, ਉਸਨੇ ਵੀ ਸੁਸਾਈਡ ਕੀਤਾ ਤਾਂ ਉਹ ਵੀ ਕੇਸ ਨੂੰ ਉਲਝਾਉਣ ਦੀ ਕੋਸ਼ਿਸ਼ ਦੇ ਵਿੱਚ।
ਦੇਖੋ, ਮੈਂ ਸ਼ੁਰੂ 'ਚ ਜਿਵੇਂ ਗੱਲ ਕਰ ਰਿਹਾ ਸੀ ਕਿ ਇਹਦੇ 'ਚ ਤਿੰਨ ਚੈਪਟਰ ਸੀ, ਕੱਲ ਚੌਥਾ ਖੁੱਲ ਗਿਆ। ਉਹ ਚੈਪਟਰ ਜਿਹੜਾ ਸੁਸਾਈਡ ਤੋਂ ਪਹਿਲਾਂ ਦਾ ਆ, ਦੂਜਾ ਚੈਪਟਰ ਸੁਸਾਈਡ ਵਾਲਾ, ਤੀਸਰਾ ਸੁਸਾਈਡ ਤੋਂ ਬਾਅਦ ਦਾ ਚੈਪਟਰ ਹੈ ਜਿਹਦੇ 'ਚ ਇਨਫਲੂਐਂਸ ਦੇ ਕਰਕੇ ਐਫ ਆਈ ਆਰ ਠੀਕ ਨਹੀਂ ਹੋਈਆਂ ਔਰ ਇੰਜ ਲੱਗਿਆ ਕਿ ਇਨਫਲੂਐਂਸ ਹੋ ਰਿਹਾ। ਲੇਕਿਨ ਇਹ ਚੌਥਾ ਚੈਪਟਰ ਆ ਗਿਆ ਜਿਹਦੇ 'ਚ ਏਐਸਆਈ ਸੰਦੀਪ ਕੁਮਾਰ, ਜਿਹਨੇ ਜਿਹੜਾ ਪੀਐਸਓ ਆ, ਜਿਹਦੇ ਤੇ ਪੈਸੇ ਲੈਣ ਦੀ ਡਿਮਾਂਡ ਕਰਨ ਦਾ ਐਲੀਗੇਸ਼ਨ ਸੀਗਾ ਇਹਦਾ ਵਾਈ ਪੀ ਕੁਮਾਰ ਹੋਣਾ ਦੇ ਦਾ, ਉਹਦੇ ਤੇ ਉਹ ਤਫਤੀਸ਼ ਕਰ ਰਿਹਾ ਸੀ ਜਾਂ ਉਹ ਪਰਚਾ ਕਰਨ ਵਾਲਿਆਂ ਦੀ ਟੀਮ ਦੇ ਵਿੱਚ ਸ਼ਾਮਲ ਸੀ। ਉਹਦਾ ਜਿਹੜਾ ਸੁਸਾਈਡ ਨੋਟ ਆ ਤੇ ਜਿਹੜਾ ਸੁਸਾਈਡ ਨੋਟ ਆ ਪੀ ਕੁਮਾਰ ਹੋਣਾ ਵਾਲਾ, ਉਹਦੇ ਚ ਬਹੁਤ ਫਰਕ ਆ। ਜਿਹੜਾ ਏਐਸਆਈ ਸੰਦੀਪ ਕੁਮਾਰ ਵਾਲਾ ਸੁਸਾਈਡ ਆ, ਮੈਂ ਤੁਹਾਨੂੰ ਕਹੂੰਗਾ ਉਹਨੂੰ ਧਿਆਨ ਨਾਲ ਪੜ੍ਹਿਓ। ਮੈਂ ਆਪਣੇ ਤਜਰਬੇ ਤੋਂ ਦੱਸ ਰਿਹਾ ਕਿ ਇਸ ਜਿਹੜਾ ਸੁਸਾਈਡ ਨੋਟ ਪੂਰਨ ਕੁਮਾਰ ਹੋਣਾ ਵਾਲਾ ਆ, ਉਹਦੇ ਚ ਉਹ ਦੱਸ ਰਹੇ ਨੇ ਕਿ ਉਹਨਾਂ ਨੂੰ ਵਿਕਟਿਮਾਈਜ਼ ਕੀਤਾ ਜਾ ਰਿਹਾ, ਲੇਕਿਨ ਜਿਹੜਾ ਏਐਸਆਈ ਜਿਹਨੇ ਸੁਸਾਈਡ ਕੀਤਾ, ਦੱਸਦੇ ਨੇ ਅਲੈਜਡ ਕਿ ਉਹਨੇ ਸੁਸਾਈਡ ਕੀਤਾ, ਉਹਦਾ ਜਿਹੜਾ ਸੁਸਾਈਡ ਨੋਟ ਹੈ ਚਾਰ ਪੇਜ ਦਾ, ਉਹ ਜਿੰਨਾ ਕਿ ਮੈਂ ਪੜ੍ਹਿਆ ਤੇ ਅੱਜ ਅਖਬਾਰਾਂ 'ਚ ਟਰਾਂਸਲੇਟਡ ਵਰਸ਼ਨ ਆਇਆ, ਉਹਦੇ 'ਚ ਜ਼ਿਆਦਾ ਜਨਰਲਾਈਜ਼ਡ ਸਟੋਰੀ ਆ ਕਿ ਇੰਜ ਦਾ ਸੀ, ਫਲਾਣਾ ਬੜਾ ਵਧੀਆ ਸੀ, ਫਲਾਣਾ ਵਧੀਆ। ਉਹਦੇ 'ਚ ਮੈਂ ਕਿਤੇ ਮਿਸ ਕਰ ਰਿਹਾ ਹੋਊਂਗਾ, ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਪੀ ਕੁਮਾਰ ਨੇ ਉਹਨੂੰ ਨਿੱਜੀ ਤੌਰ ਤੇ ਟਾਰਗੇਟ ਕੀਤਾ ਜਾਂ ਉਹਦੇ ਪਰਿਵਾਰ ਨੂੰ ਟਾਰਗੇਟ ਕੀਤਾ ਜਾਂ ਉਹਦੇ ਖਿਲਾਫ ਇਨਕੁਆਇਰੀ ਖੋਲੀ ਜਾਂ ਉਹਦੇ ਤੇ ਮੁਕੱਦਮਾ ਝੂਠਾ ਪਾਇਆ ਜਿਹਦੇ ਨਾਲ ਉਹਦੀ ਮੈਂਟਲ ਹੈਲਥ ਇਸ਼ੂ ਹੋਏਗਾ।
ਢਿੱਲੋਂ ਸਾਹਿਬ, ਕੀ ਲੱਗਦਾ ਕਿ ਇਸ ਮਾਮਲੇ ਨੂੰ ਇੰਨਾ ਢਿੱਲੇ ਦੇ ਵਿੱਚ ਕਿਉਂ ਦਿੱਤਾ ਗਿਆ? ਕਿ ਬਿਊਰੋਕਰੇਟਸ ਦੀ ਪ੍ਰੈਸ਼ਰ ਸੀਗਾ ਸਰਕਾਰ ਦੇ ਉੱਪਰ ਜਾਂ ਸਰਕਾਰ ਦਾ ਵੱਖਰਾ ਹੀ ਪ੍ਰੈਸ਼ਰ ਚੱਲ ਰਿਹਾ ਹੈ?
ਦੇਖੋ, ਡੀਜੀ ਰੈਂਕ ਦੇ ਡੀਜੀ ਹਰਿਆਣਾ ਦਾ ਨਾਂ ਆਇਆ ਸੀ ਸ਼ਤਰੂਜੀਤ ਹੋਣਾ ਦਾ, ਫਿਰ ਪੰਜ ਛੇ ਹੋਰ ਆਈਪੀਐਸ ਤੇ ਆਈ ਅਫਸਰ ਦਾ ਨਾਂ ਸੀਗਾ। ਜਿਹੜਾ ਆਫੀਸਰ ਡੀਜੀ ਲੱਗਦਾ ਉਹ ਪਾਵਰਫੁਲ ਹੁੰਦਾ ਹੈ, ਇਹਦੇ 'ਚ ਕੋਈ ਡਾਊਟ ਨਹੀਂ ਆ ਕਿ ਬਿਨਾਂ ਨੈਕ ਇਹ ਜਿਹੜਾ ਨੈਕਸਸ ਹੈ ਪਾਵਰਫੁਲ ਬੰਦਿਆਂ ਦਾ, ਇਹ ਗੌ ਸਰਕਾਰਾਂ 'ਚ ਐਗਜ਼ਿਸਟ ਕਰਦਾ ਹੈ। ਤੇ ਜੋ ਪਰਿਵਾਰ ਨੂੰ ਮਿਲਣ ਤੋਂ ਬਾਅਦ ਮੈਨੂੰ ਲੱਗਿਆ ਕਿ ਉਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਸੀ, ਪੂਰਨ ਕੁਮਾਰ ਨੂੰ ਮਹਿਸੂਸ ਹੋ ਰਿਹਾ, ਉਹ ਤੇ ਆਤਮ ਹੱਤਿਆ ਕਰ ਗਏ। ਤੇ ਜੇ ਉਸ ਅਗਲੇ ਚੈਪਟਰ 'ਚ ਉਹਨਾਂ ਨੂੰ ਐਫ ਆਈ ਆਰ ਪ੍ਰੋਪਰ ਦਰਜ ਨਹੀਂ ਹੋ ਰਹੀ, ਐਫ ਆਈ ਆਰ ਡਿਲੇ ਹੋ ਰਹੀ ਹੈ, ਤੇ ਫਿਰ ਉਹਨਾਂ ਦੀ ਵਾਈਫ ਤੇ ਉਹਨਾਂ ਦੀਆਂ ਬੇਟੀਆਂ, ਉਹਨਾਂ ਨੂੰ ਨਹੀਂ ਮਹਿਸੂਸ ਹੋ ਰਿਹਾ ਹੋਵੇਗਾ ਕਿ ਸਾਡੇ ਨਾਲ ਧੱਕਾ ਹੋ ਰਿਹਾ? ਆਰਡੀਨਰੀ ਬੰਦੇ ਨੂੰ ਕੀ ਫੇਸ ਕਰਨਾ ਪੈਂਦਾ ਹੋਏਗਾ? ਮੈਂ ਤੇ ਇਸ ਪ੍ਰੋਫੈਸ਼ਨਲ ਤੇ ਭਾਵਨਾਤਮਕ ਤੌਰ ਤੇ ਗੱਲ ਕਰ ਰਿਹਾ, ਇੰਜ ਨਹੀਂ ਹੋਣਾ ਚਾਹੀਦਾ ਸੀ।
ਦੋਸਤੋ, ਦੂਜੇ ਪਾਸੇ ਗੱਲ ਕਰੀਏ, ਇੱਕ ਫਿਜ਼ੀਕਲੀ ਤੇ ਮੈਂਟਲੀ ਟ੍ਰੇਨਿੰਗ ਦਿੱਤੀ ਜਾਂਦੀ ਵੀ ਤੁਸੀਂ ਬਹੁਤ ਸਾਰੇ ਇਹੋ ਜਿਹੇ ਪੜਾਵਾਂ ਦੇ ਵਿੱਚੋਂ ਲੰਘਣਾ, ਕੀ ਲੱਗਦਾ ਵੀ ਕਿੰਨਾ ਕੁ ਤਗੜਾ ਪ੍ਰੈਸ਼ਰ ਹੋਏਗਾ ਕਿ ਇਸ ਕਦਮ ਤੇ ਪਹੁੰਚਣਾ?
ਮੇਰੇ ਲਈ ਕੋਈ ਨਵੀਂ ਗੱਲ ਨਹੀਂ ਹੈ ਇਹ। ਮੈਂ ਬਤੌਰ ਆਈਪੀਐਸ ਅਫਸਰ ਇਹ ਸਾਰਾ ਕੁਝ ਦੇਖਿਆ ਆ ਔਰ ਮੈਨੂੰ ਇਹਦੇ 'ਚ ਝੂਠ ਬੋਲਣ ਦੀ, ਲੁਕਾਉਣ ਛੁਪਾਉਣ ਦੀ ਕੋਈ ਗੱਲ ਨਹੀਂ ਹੈ। ਅਸੀਂ ਹੌਲੀ ਹੌਲੀ ਇਹ ਚੀਜ਼ਾਂ ਜਿਹੜੀਆਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਔਰ ਜਦੋਂ ਅਸੀਂ ਸਰਵਿਸ ਦੇ ਦੌਰਾਨ ਦੇਖਦੇ ਹਾਂ, ਇਹ ਡਿਸਕ੍ਰਿਮੀਨੇਸ਼ਨਸ, ਇਹ ਬਾਇਸਸ, ਇਹ ਗਰੁੱਪਿਜ਼ਮ ਪੁਲਿਸ ਡਿਪਾਰਟਮੈਂਟ 'ਚ ਤੇ ਬਾਕੀ ਡਿਪਾਰਟਮੈਂਟ 'ਚ ਐਗਜ਼ਿਸਟ ਕਰਦਾ ਹੈ। ਲੇਕਿਨ ਪੁਲਿਸ ਡਿਪਾਰਟਮੈਂਟ 'ਚ ਇਹਦੀ ਜਿਹੜੀ ਰਫ ਅਬਰੇਸ਼ਨ ਹੈ, ਉਹ ਹਾਇਰ ਹੁੰਦੀ ਹੈ। ਇੰਨੇ ਸਾਲਾਂ ਤੱਕ ਵੈਸੇ ਤੇ ਇਨਸਾਨ ਟ੍ਰੇਨਡ ਹੋ ਜਾਂਦਾ ਹੈ, ਪੁਲਿਸ ਅਫਸਰ ਔਨ the job, ਇਹ ਇੰਜ ਹੁੰਦਾ ਰਹਿੰਦਾ ਹੈ, ਧੱਕਾ ਵੀ ਹੁੰਦਾ ਆ ਜਾਂ ਨਜਾਇਜ਼ ਵੀ ਕਰਦੇ ਨੇ, ਲੜਾਈਆਂ ਵੀ ਹੁੰਦੀਆਂ ਨੇ। ਪਰ ਜਿਹੜਾ ਉਹਨਾਂ ਦਾ ਸੁਸਾਈਡ ਨੋਟ ਹੈ ਕਿ ਉੱਨੀ ਵੀਹ ਤੋਂ ਚਿੱਠੀਆਂ ਲਿਖ ਰਹੇ ਸੀ, ਆਪਣੀਆਂ ਪ੍ਰਤੀ ਬੇਨਤੀਆਂ ਕਰ ਰਹੇ ਸੀ, ਫਿਰ ਕਾਨੂੰਨ ਨੂੰ ਛਿੱਕੇ ਟੰਗ ਕੇ ਅਨੋਨਿਮਸ ਤੇ ਸਿਊਡੋਨਿਮਸ ਸਿਊਡੋਨਿਮਸ ਕੰਪਲੇਂਟਸ ਤੇ ਉਹਦੇ ਖਿਲਾਫ ਹਰਾਸ ਕੀਤਾ ਜਾ ਰਿਹਾ ਸੀ। ਇਹਦੇ ਤੋਂ ਇਹ ਲੱਗਦਾ ਹੈ ਕਿ ਵਾਕਿਆ ਹੀ ਉਹ ਕਿਸੇ ਨਾ ਕਿਸੇ ਕੋਅਰਸਿਵ ਕੰਪੈਲਿੰਗ ਸਰਕਮਸਟੈਂਸ ਸੀਗਾ ਤੇ ਹਰ ਇੱਕ ਬੰਦੇ ਦੀ ਆਪਣੀ ਟੋਲਰੈਂਸ ਪਾਵਰ ਆ। ਉਹਨੇ ਪੰਜਾਬੀ ਚ ਕਹਿੰਦਾ ਨਾ, ਪਾਣੀ ਸਿਰ ਤੋਂ ਨਿਕਲ ਗਿਆ। ਮੈਨੂੰ ਲੱਗਦਾ ਕਿ ਉਸ ਹੱਦ ਨੂੰ ਆ ਟ੍ਰਿਗਰ ਜਿਹੜਾ ਲਾਸਟ ਕੀਤਾ ਆ, ਜਿੰਨੀ ਦੇਰ ਤੱਕ ਡਾਇਰੈਕਟ ਡਿਮਾਂਡ ਨਹੀਂ ਸੀ ਉਸ ਆਈ ਆਈਪੀਐਸ ਅਫਸਰ ਦੀ, ਉਹਨੂੰ ਇੰਜ ਇੱਕ ਅਕਿਊਜ਼ਡ ਦੇ ਬਿਆਨ ਤੇ ਉਝੇਲਣਾ ਗਲਤ ਆ ਕਰਪਸ਼ਨ ਐਕਟ ਦੇ ਮੁਤਾਬਕ ਵੀ। ਸੈਕੰਡਲੀ, ਜਦੋਂ ਪਰਚਾ ਦਰਜ ਹੋ ਗਿਆ ਸੀ, ਸਾਡੀ ਪੰਜਾਬ ਪੁਲਿਸ ਦੀ ਮੈਨੂੰ ਯਾ ਪਤਾ ਆ, ਸਾਡਾ ਇੱਕ ਐਸਓਪੀ ਹੈ, ਇੱਕ ਰੈਗੂਲੇਸ਼ਨ ਹੈ ਕਿ ਜੇ ਕਿਸੇ ਅਫਸਰ ਦੇ ਖਿਲਾਫ ਕਰਪਸ਼ਨ ਦਾ ਪਰਚਾ ਡਿਸਟ੍ਰਿਕਟ ਪੁਲਿਸ ਕਰਦੀ ਆ, ਐਸਐਚਓ ਕਰਦਾ ਆ ਜਾਂ ਪੁਲਿਸ ਸੀਆਈਏ ਕਰਦੀ ਆ, ਪਰਚਾ ਦਰਜ ਕਰ ਲਊਗਾ, ਲੇਕਿਨ ਉਹਦੀ ਤਫਤੀਸ਼ ਵਿਜੀਲੈਂਸ ਡਿਪਾਰਟਮੈਂਟ ਕਰੇਗਾ, ਕਿਉਂਕਿ ਕਰਪਸ਼ਨ ਨੇ ਵਿਜੀਲੈਂਸ ਡਿਪਾਰਟਮੈਂਟ ਡੀਲ ਕਰਨਾ ਹੈ। ਇਹ ਹੁਣ ਹੈਰਾਨੀ ਦੀ ਗੱਲ ਆ ਕਿ ਆਈਪੀਐਸ ਅਫਸਰ ਦਾ ਨਾਂ ਜੇ ਆਇਆ ਵੀ ਉਸ ਅਕਿਊਜ਼ਡ ਦੇ ਮੂੰਹ ਦੇ ਵਿੱਚੋਂ, ਉਸ ਤੋਂ ਬਾਅਦ ਡੀਜੀ ਹਰਿਆਣਾ ਨੂੰ ਤੇ ਸੀਐਮ ਪੰਜਾਬ ਹੋਣਾਂ ਨੂੰ ਚਾਹੀਦਾ ਸੀ ਕਿ ਉਹ ਵਿਜੀਲੈਂਸ ਨੂੰ ਦੇ ਦਿੰਦੇ, ਲੇਕਿਨ ਨਹੀਂ ਦਿੱਤਾ ਗਿਆ। ਹੁਣ ਉਹ ਏਐਸਆਈ ਵੀ ਆਤਮ ਹੱਤਿਆ ਦੱਸਦੇ ਨੇ ਕਰ ਲਿਆ। ਹਾਲਾਂਕਿ ਹੋਣਾ ਤੇ ਇਹ ਚਾਹੀਦਾ ਸੀਗਾ, ਮੈਂ ਇਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਕਿ ਉਹਨੇ ਆਤਮ ਹੱਤਿਆ ਕੀਤੀ ਹੈ ਕਿ ਨਹੀਂ ਕੀਤੀ, ਲੇਕਿਨ ਜੇ ਉਹ ਦੁਖੀ ਹੁੰਦਾ ਤੇ ਫਿਰ ਤੇ ਜਿਹਦੇ ਤੋਂ ਦੁਖੀ ਸੀ ਉਹ ਤੇ ਵਿਚਾਰਾ ਚਲਾ ਗਿਆ, ਉਹਨੇ ਤੇ ਆਤਮ ਹੱਤਿਆ ਕਰ ਲਈ, ਠੀਕ ਹੈ। ਉਸ ਦੁੱਖ 'ਚ ਕਮੀ ਆਉਣੀ ਚਾਹੀਦੀ ਸੀ ਤੇ ਆਤਮ ਹੱਤਿਆ ਨਹੀਂ ਹੋਣੀ ਚਾਹੀਦੀ ਸੀ। ਇਸ ਕਰਕੇ ਮੈਂ ਇੱਕ ਸਲਾਹ ਪਹਿਲਾਂ ਵੀ ਦਿੱਤੀ ਸੀ, ਦੂਜੀ ਵਾਰੀ, ਤੀਜੀ ਵਾਰੀ ਤੁਹਾਡੇ ਥਰੂ ਦੇਣਾ ਚਾਹੁੰਦਾ ਕਿ ਇਸ ਇਨਵੈਸਟੀਗੇਸ਼ਨ ਨੂੰ ਜਿਹੜੀ ਚੰਡੀਗੜ੍ਹ ਪੁਲਿਸ ਕੋਲ ਹੈ ਤੇ ਹੁਣ ਕੰਪਲੈਕਸ ਹੋ ਗਈ, ਇੰਟਰਸਟੇਟ ਹੋ ਗਈ, ਹਰਿਆਣਾ ਪੁਲਿਸ 'ਚ ਇੱਕ ਐਫ ਆਈ ਆਰ ਦਰਜ ਹੋ ਗਈ। ਇਹ ਕੰਪਲੈਕਸ ਮੈਟਰ ਨੂੰ ਡੀਲ ਕਰਨ ਕਰਕੇ ਤਾਕਤਵਰਾਂ ਦੀ ਲੜਾਈ ਦੇ ਵਿੱਚ ਸੀਬੀਆਈ ਨੂੰ ਇਨਵੈਸਟੀਗੇਸ਼ਨ, ਕਿਉਂਕਿ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਹ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਅੰਡਰ ਹੈ ਤੇ ਹਰਿਆਣਾ ਪੁਲਿਸ ਸੀਐਮ ਹਰਿਆਣਾ ਦੇ ਅੰਡਰ ਹੈ, ਉਹ ਹੋਮ ਮਿਨਿਸਟਰ ਨੇ। ਦੋਨਾਂ ਜਣਿਆਂ ਨੂੰ ਫੈਸਲਾ ਕਰਕੇ ਰਿਕਮੈਂਡ ਕਰਨਾ ਚਾਹੀਦਾ ਕਿ ਸੀਨੀਅਰ ਅਫਸਰ ਸੀਬੀਆਈ ਦੀ ਸਿੱਟ ਬਣਨੀ ਚਾਹੀਦੀ ਹੈ ਤੇ ਇਹ ਤਫਤੀਸ਼ ਇਸ ਗੁੰਝਲ ਨੂੰ ਖਤਮ ਕਰਨ ਲਈ ਉਹਨਾਂ ਨੂੰ ਦੇ ਦੇਣੀ ਚਾਹੀਦੀ ਹੈ।
ਪਰ ਜੇ ਇਸ ਪਰਿਵਾਰ ਨੂੰ ਲੱਗਦਾ ਹੈ, ਇਹ ਤੇ ਮੇਰੀ ਰਾਏ ਆ, ਜੇ ਫਰਜ਼ ਕਰੋ ਦੋਨ ਪਰਿਵਾਰ ਜਿਹੜੇ ਮੈਡਮ ਆਈਏਐਸ ਅਫਸਰ ਨੇ ਅਮਨੀਤ, ਉਹਨਾਂ ਨੂੰ ਲੱਗਦਾ ਹੈ ਕਿ ਚੰਡੀਗੜ੍ਹ ਪੁਲਿਸ ਤਫਤੀਸ਼ ਚੰਗੀ ਕਰ ਲੇਗੀ, ਬਿਨਾਂ ਨਿਰਪੱਖ ਕਰ ਲੇਗੀ, ਕਿਉਂਕਿ ਹੁਣ ਡੀਜੀ ਸਾਹਿਬ ਛੁੱਟੀ ਵੀ ਚਲੇ ਗਏ। ਜਿਸ ਦਿਨ ਮੈਂ ਪਹਿਲੇ ਦਿਨ ਗਿਆ ਆ, ਮੈਂ ਬਾਹਰ ਆਉਂਦਿਆਂ ਹੀ ਘਰੋਂ ਇਹ ਗੱਲ ਕਹੀ ਸੀ ਕਿ ਬ੍ਰਦਰਹੁੱਡ ਦੇ ਬੇਸ ਤੇ ਕਿ ਮੇਰਾ ਵੀ ਆਈਪੀਐਸ ਭਰਾ ਆ, ਡੀਜੀ ਦਾ ਵੀ ਆਈਪੀਐਸ ਭਰਾ ਆ, ਜਿਹੜੀ ਯੂਨੀਫਾਰਮ ਦੀ ਬ੍ਰਦਰਹੁੱਡ ਹੈ ਉਹਦੇ ਚ ਉਹਦੇ ਭਰਾ ਸੁਸਾਈਡ ਕਰਕੇ ਗਏ ਨੇ, ਉਹਨਾਂ ਤੇ ਇਲਜ਼ਾਮ ਲੱਗ ਰਿਹਾ ਹੈ ਤੇ ਐਥੀਕਲੀ ਮੋਰਲੀ ਉਹਨਾਂ ਨੂੰ ਛੁੱਟੀ ਤੇ ਚਲੇ ਜਾਣਾ ਚਾਹੀਦਾ ਸੀ। ਫੋਰਚੂਨੇਟਲੀ ਮੇਰੀ ਸਟੇਟਮੈਂਟ ਤਿੰਨ ਚਾਰ ਵਜੇ ਦੀ ਆ, ਲੇਕਿਨ ਉਹ ਰਾਤ ਨੂੰ ਛੁੱਟੀ ਤੇ ਚਲੇ ਜਾਂਦੇ ਨੇ ਜਾਂ ਭੇਜ ਦਿੱਤੇ ਜਾਂਦੇ ਨੇ। ਇਹ ਇੱਕ ਵਧੀਆ ਸਟਾਰਟਿੰਗ ਸਟੈਪ ਹੈ, ਇਹ ਐਂਡ ਨਹੀਂ ਹੈ। ਐਂਡ ਉਦੋਂ ਹੀ ਹੋਏਗਾ ਜਦੋਂ ਫੇਅਰ ਮੈਰਿਟ ਤੇ ਤਫਤੀਸ਼ ਹੋ ਕੇ ਇਸ ਕੇਸ ਦੀ ਵੀ, ਉਸ ਕੇਸ ਤੇ ਵੀ। ਲੇਕਿਨ ਕਿਉਂਕਿ ਇੱਕ ਪਾਸੇ ਦਲਿਤ ਪਰਿਵਾਰ ਆ, ਦੂਜੇ ਪਾਸੇ ਹੁਣ ਇੱਕ ਨਵੀਂ ਗੱਲ ਸ਼ੁਰੂ ਕਰ ਦਿੱਤੀ ਜੀ ਕਿ ਉਹ ਜਾਟ ਪਰਿਵਾਰ ਆ। ਪਰ ਮੈਂ ਦੁਬਾਰਾ ਕਹਿਣਾ ਚਾਹੁੰਦਾ, ਮੇਰੀ ਪੁਲਿਸ ਦੀ ਸਰਵਿਸ, ਜਦੋਂ ਮੈਂ ਜਨਮ ਲੈਂਦਾ ਆ ਪੁਲਿਸ ਦੀ ਸਰਵਿਸ 'ਚ, ਜੇ ਮੈਂ ਆਈਪੀਐਸ ਕੈਡਰ 'ਚ ਜਨਮ ਲਿਆ ਆ ਜਾਂ ਇੰਸਪੈਕਟਰ ਕੈਡਰ 'ਚ ਜਨਮ ਜਨਮ ਲਿਆ, ਐਨਜੀਓ ਕੈਡਰ 'ਚ, ਜਦੋਂ ਮੈਂ ਉਸ ਕੈਡਰ ਤੇ ਜਨਮ ਲੈ ਲੈਂਦਾ, ਮੇਰੀ ਯੂਨੀਫਾਰਮ ਆ, ਉਸ ਤੋਂ ਬਾਅਦ ਨਾ ਮੇਰੀ ਕਾਸਟ ਆ, ਨਾ ਮੇਰਾ ਰਿਲੀਜਨ ਆ, ਨਾ ਮੇਰਾ ਰੀਜਨ ਹੈ। ਇਹ ਇਸੇ ਕਰਕੇ ਯੂਨੀਫਾਰਮ ਪਾਈ ਜਾਂਦੀ ਹੈ ਕਿ ਅਸੀਂ ਸਾਰੇ ਬਰਾਬਰ ਹਾਂ, ਲੇਕਿਨ ਇੰਜ ਹੋ ਨਹੀਂ ਰਿਹਾ, ਠੀਕ ਹੈ। ਇਸ ਕਰਕੇ ਮੈਂ ਚਾਹੂੰਗਾ ਕਿ ਜੇ ਪਰਿਵਾਰ ਇਹ ਫੀਲ ਕਰਦਾ ਆ, ਜੇ ਪਰਿਵਾਰ ਫੀਲ ਕਰਦਾ ਹੈ ਕਿ ਇਨਵੈਸਟੀਗੇਸ਼ਨ ਚੰਡੀਗੜ੍ਹ ਪੁਲਿਸ ਠੀਕ ਕਰ ਲਈ, ਹਾਲਾਂਕਿ ਮਿਸਟਰ ਹੁੱਡਾ ਜਿਹੜੇ ਚੰਡੀਗੜ੍ਹ ਪੁਲਿਸ ਦੇ ਹੈੱਡ ਨੇ ਤੇ ਐਸਐਸਪੀ ਕੰਵਰਦੀਪ ਨੇ, ਉਹ ਮੈਰਿਟ ਤੇ ਤਫਤੀਸ਼ ਕਰ ਸਕਦੇ ਨੇ। ਪਰ ਸੀਬੀਆਈ ਕਦੋਂ ਦਖਲ ਦਿੰਦੀ ਹੈ? ਜਦੋਂ ਇੰਟਰਸਟੇਟ ਮੈਟਰ ਹੋਏ। ਹੁਣ ਚੰਡੀਗੜ੍ਹ ਪੁਲਿਸ ਦਾ ਕੇਸ ਵੀ ਹੈ, ਹਰਿਆਣਾ ਪੁਲਿਸ ਦਾ ਵੀ ਕੇਸ ਹੈ ਔਰ ਦੋਨੇ ਕਨੈਕਟਡ ਨੇ। ਇਸ ਕਰਕੇ ਬੈਟਰ ਇਹ ਰਹੂਗਾ, ਸਾਰਿਆਂ ਵਾਸਤੇ ਬੈਟਰ ਹੈ, ਨਹੀਂ ਤੇ ਦਲਿਤ ਸਮਾਜ ਦੇ ਵਿੱਚ ਜਿਹੜਾ ਇੰਪ੍ਰੈਸ਼ਨ ਜਾ ਰਿਹਾ ਉਹ ਵੀ ਖਰਾਬ ਹੋਏਗਾ ਤੇ ਗਵਰਨਮੈਂਟ ਆਫ ਇੰਡੀਆ ਨੂੰ, ਬੀਜੇਪੀ ਨੂੰ, ਜਿਹੜੇ ਪੰਜਾਬ 'ਚ ਰਿਵਾਈਵ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਜਿਹੜੀ ਸਾਡੇ ਦਲਿਤ ਸਮਾਜ ਆ, ਉਹਦੇ 'ਚ ਉਹਨਾਂ ਨੂੰ ਪੋਲੀਟੀਕਲ ਡੈਮੇਜ ਹੋਏਗਾ, ਉਹਨਾਂ ਨੂੰ ਵੀ ਸੇਵ ਕਰਨਾ ਚਾਹੀਦਾ ਹੈ। ਅਸੀਂ ਤੇ ਮੈਂ ਕਾਂਗਰਸ ਪਾਰਟੀ ਵਾਲਾ ਆ, ਬੇਸ਼ੱਕ ਮੈਨੂੰ ਲੱਗੇ ਕਿ ਇਹਦੇ ਨਾਲ ਮਿਲ ਰਿਹਾ, ਲੇਕਿਨ ਮੈਂ ਪੋਲੀਟੀਕਲ ਐਡਵਾਂਟੇਜ ਦੀ ਗੱਲ ਨਹੀਂ ਕਰ ਰਿਹਾ। ਮੈਂ ਹੱਕ, ਸੱਚ, ਨਿਆਂ, ਫੇਅਰ ਮੈਰਿਟ ਤੇ ਗੱਲ ਕਰ ਰਿਹਾ ਕਿ ਦੋਨਾਂ ਨੂੰ ਫੇਅਰ ਮੈਰਿਟ ਤੇ ਲੈਣਾ ਚਾਹੀਦਾ ਹੈ ਔਰ ਇਸ ਤੋਂ ਕਿਆ ਕਿਆਸ ਤੋਂ ਪੁਲਿਸ ਨੂੰ ਤੇ ਪੋਲੀਟੀਕਲ ਲੀਡਰਸ਼ਿਪ ਨੂੰ ਨਿਕਲਣਾ ਚਾਹੀਦਾ, ਤਾਂ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ।
ਠੀਕ ਹੈ।